ਭਾਈ, ਆਹ ਗੱਡੀ ਰੋਜ਼ ਰਾਤ ਚੰਡੀਗੜ੍ਹ ਦੇ ਕੈਮਰਿਆਂ ਵਿੱਚ ਫਿਰਦੀ ਆ, ਲੇਕਿਨ ਕੈਮਰਿਆਂ ਦੇ ਵਿੱਚ ਨਹੀਂ ਆਉਂਦੀ। ਆਹ ਗੱਡੀ ਰੋਜ਼ ਰਾਤ ਇਸੇ ਸੜਕਾਂ ਉੱਤੇ ਚੱਲਦੀ ਆ, ਪਰ ਕੈਮਰਿਆਂ ਵਿੱਚ ਨਹੀਂ ਆਉਂਦੀ। ਕੈਮਰਿਆਂ ਦੇ ਵਿੱਚ ਫਰਕ ਹੈ ਜਾਂ ਗੱਡੀ ਦੇ ਵਿੱਚ ਕੋਈ ਖਾਸੀਅਤ ਹੈ, ਇਹ ਤੁਸੀਂ ਜ਼ਰੂਰ ਕਮੈਂਟ ਕਰਨਾ ਔਰ ਤੁਹਾਨੂੰ ਅਸੀਂ ਵੀ ਡਿਟੇਲ ਦੱਸਦੇ ਹਾਂ ਕਿ ਮਾਮਲਾ ਕੀ ਹੈ। ਮਾਮਲੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ। ਤਾਂ ਹੁਣ ਦੱਸ ਦਈਏ ਕਿ ਇਹ ਗੱਡੀ ਦਾ ਨੰਬਰ ਪਹਿਲੇ ਤੁਸੀਂ ਇਹ ਸਰਚ ਜ਼ਰੂਰ ਕਰਨਾ ਹੈ ਕਿ ਜੋ ਐਜੂਕੇਟਡ ਲੋਕ ਨੇ ਉਹ ਜ਼ਰੂਰ ਇਹ ਚੀਜ਼ ਨੂੰ ਚੈੱਕ ਕਰਨ ਕਿ ਇਸ ਗੱਡੀ ਦਾ ਨੰਬਰ ਹੈ PB 65 AK 1911। PB 65 AK 1911 ਗੱਡੀ ਦਾ ਨੰਬਰ ਹੈ ਔਰ ਗੱਡੀ ਦਾ ਨੰਬਰ ਤੁਸੀਂ ਚੈੱਕ ਕਰਨਾ, ਇਸ ਦੇ ਉੱਤੇ ਵੇਖਣਾ ਕਿ ਇਸ ਗੱਡੀ ਦੇ ਡਾਕੂਮੈਂਟ ਪੂਰੇ ਨੇ। ਜੋ ਡਰਾਈਵਰ ਇਸ ਦੇ ਉੱਤੇ ਕੰਮ ਕਰ ਰਿਹਾ, ਜੋ ਇਸ ਗੱਡੀ ਨੂੰ ਚਲਾ ਰਿਹਾ, ਕੀ ਜੇ ਉਸ ਦੇ ਕੋਲ ਲਾਇਸੈਂਸ ਹੈਗਾ ਤੇ ਉਹਨੇ ਗੱਡੀ ਦੇ ਡਾਕੂਮੈਂਟ ਨਹੀਂ ਵੇਖੇ? ਗੱਡੀ ਦੀ ਪਾਸਿੰਗ ਹੈ ਜਾਂ ਨਹੀਂ? ਗੱਡੀ ਦੀ ਇੰਸ਼ੋਰੈਂਸ ਹੈ ਜਾਂ ਨਹੀਂ? ਗੱਡੀ ਦਾ ਕਿਹੜਾ ਕਿਹੜਾ ਡਾਕੂਮੈਂਟ ਹੈਗਾ, ਇਹ ਤੁਸੀਂ ਜ਼ਰੂਰ ਪਾਸ ਕਰਨਾ ਔਰ ਇਹ ਵੇਖ ਲੈਣਾ ਕਿ ਗੱਡੀ ਦੇ ਕਾਗਜ਼ ਕਦੋਂ ਤੋਂ ਲੈ ਕੇ ਐਕਸਪਾਇਰ ਨੇ। ਸਾਡੇ ਕੋਲ ਪੂਰੀ ਡਿਟੇਲ ਹੈ, ਪਰ ਅਸੀਂ ਤੁਹਾਡੇ ਅੱਗੇ ਸਵਾਲ ਰੱਖਦੇ ਹਾਂ। ਕੋਈ ਇਹ ਨਾ ਕਹੇ ਕਿ ਤੁਸੀਂ ਗਲਤ ਬੋਲਿਆ। ਸਾਡੇ ਕੋਲ ਪੂਰੀ ਡਿਟੇਲ ਆ, ਅਸੀਂ ਕੱਢੀ ਆ। ਤੇ ਜੇ ਅਸੀਂ ਨੰਬਰ ਦੀ ਗੱਲ ਕਰਦੇ ਹਾਂ ਤਾਂ ਅਸੀਂ ਨੰਬਰ ਵੀ ਡਿਟੇਲ ਕੱਢੀ ਹੈ, ਫੋਨ ਵੀ ਕਰਿਆ ਏ। ਜਦੋਂ ਫੋਨ ਕਰਿਆ ਤਾਂ ਫੋਨ ਕਿਹਨਾਂ ਦਾ ਬੋਲਦਾ ਹੈ? ਉਹ ਕਹਿੰਦੇ ਆ ਕਿ ਅਸੀਂ ਇਸ ਕੰਪਨੀ 'ਚ ਨੌਕਰੀ ਕਰਦੇ ਸੀ, ਉਦੋਂ ਸਾਡਾ ਨਾਮ ਵਿੱਚ ਮੈਂਸ਼ਨ ਕੀਤਾ, ਨੰਬਰ ਮੈਂਸ਼ਨ ਹੋ ਗਿਆ ਸੀ। ਜੇ ਗੱਡੀ ਨਾਲ ਕੋਈ ਅਬੀ ਨਬੀ ਹੋ ਜਾਂਦੀ ਆ, ਫਿਰ ਨੰਬਰ ਵਾਲਾ ਆਏਗਾ ਵਿੱਚ? ਗੱਡੀ ਫਰਮ ਦੇ ਨਾਂ ਆ, ਗੱਡੀ ਸਰਕਾਰੀ ਖਾਤੇ 'ਚ ਚੱਲ ਰਹੀ ਆ, ਗੱਡੀ ਨਗਰ ਕੌਂਸਲ ਦੇ ਅੰਦਰ ਚੱਲ ਰਹੀ ਆ, ਚੰਡੀਗੜ੍ਹ ਦੇ ਅੰਦਰ। ਜਾਂ ਤਾਂ ਇਹ ਗੱਡੀ ਦਾ ਚਲਾਨ ਰੋਜ਼ ਹੁੰਦਾ ਹੋਵੇਗਾ ਜਾਂ ਇਹ ਗੱਡੀ ਦਾ ਚਲਾਨ ਹੁੰਦਾ ਹੀ ਨਹੀਂ। ਕਾਰਨ ਕੀ ਹੋਵੇਗਾ? ਤਾਂ ਜਾਂ ਫਿਰ ਕੈਮਰੇ ਕੰਮ ਨਹੀਂ ਕਰਦੇ ਹੋਣਗੇ ਜਿੱਥੇ ਇਹ ਗੱਡੀ ਚੱਲਦੀ ਆ। ਬਸ ਇਹ ਸਵਾਲ ਨੇ ਸਾਡੇ, ਪੰਜ ਚਾਰ ਸਵਾਲ ਨੇ। ਔਰ ਗੱਡੀ ਵਾਲੇ ਜੋ ਕੰਮ ਕਰ ਰਹੇ ਆ ਉਹ ਬਹੁਤ ਵਧੀਆ, ਉਹਦੀ ਅਸੀਂ ਤਾਰੀਫ ਕਰਦੇ ਆ। ਸਾਨੂੰ ਇਹੀ ਆਸ ਰਹਿੰਦੀ ਏ ਕਿ ਆਮ ਲੋਕ ਚੰਗੇ ਕੰਮ ਦੀ ਬਹੁਤ ਤਾਰੀਫ ਕਰਦੇ ਆ। ਰਾਤ ਵੀ ਚੰਡੀਗੜ੍ਹ ਦੇ ਵਿੱਚ ਇਹ ਸਫਾਈ ਕੀਤੀ ਜਾਂਦੀ ਆ। ਵੇਖ ਸਕਦੇ ਹੋ ਤੁਸੀਂ ਕਿ ਪਾਣੀ ਮਾਰ ਕੇ ਫੁੱਟਪਾਥ ਜਿਹੜੇ ਆ ਧੋਤੇ ਜਾ ਰਹੇ ਆ, ਫੁੱਟਪਾਥਾਂ ਦੀ ਧੁਆਈ ਹੋ ਰਹੀ ਆ, ਸਫਾਈ ਹੋ ਰਹੀ ਆ। ਜੋ ਸੀਵਰੇਜਾਂ ਦੇ ਢੱਕਣ ਆ, ਉਹਨਾਂ ਦੇ ਉੱਤੇ ਜੋ ਪੱਤੇ ਅਟਕੇ ਹੁੰਦੇ ਆ ਦਿਨ ਵੇਲੇ, ਸਾਰੇ ਕੱਢੇ ਜਾਂਦੇ ਆ, ਸਫਾਈ ਕੀਤੀ ਜਾਂਦੀ ਆ। ਰਾਤ ਵੇਲੇ ਚੰਡੀਗੜ੍ਹ ਦੀਆਂ ਸੜਕਾਂ ਸਾਫ਼ ਕੀਤੀਆਂ ਜਾਂਦੀਆਂ ਕਿ ਸਵੇਰ ਨੂੰ ਲੋਕਾਂ ਦੇ ਕੱਪੜਿਆਂ ਉੱਤੇ ਡਸਟ ਨਾ ਪਵੇ, ਸਵੇਰ ਨੂੰ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਨਾ ਪਵੇ। ਤਾਂ ਲੋਕ ਐਨਕਾਂ ਤੋਂ ਬਗੈਰ ਵੀ ਚੰਡੀਗੜ੍ਹ 'ਚ ਮੋਟਰਸਾਈਕਲ, ਬਾਈਕ ਕਨਵੈਂਸ ਤੇ ਸਫ਼ਰ ਕਰਦੇ ਆ। ਹੈਲਮਟ ਤਾਂ ਜ਼ਰੂਰ ਹੈ ਇੱਥੇ, ਲਾਜ਼ਮੀ ਹੈ, ਪੈਂਦਾ ਹੈ, ਪਰ ਕਈ ਲੋਕ ਐਨਕਾਂ ਦੇ ਨਾਲ ਪੈਦਲ ਵੀ ਜਾਣਾ, ਐਨਕ ਨਹੀਂ ਲਗਾਉਂਦੇ ਕਿਉਂਕਿ ਘੱਟੇ ਦਾ ਇੱਥੇ ਨਾਮੋ ਨਿਸ਼ਾਨ ਨਹੀਂ। ਚੰਡੀਗੜ੍ਹ ਇੰਨਾ ਸਾਫ਼ ਸੁਥਰਾ ਹੈ। ਤਾਂ ਇਹ ਸਾਫ਼ ਸੁਥਰੀ ਦਾ ਕਾਰਨ ਹੈ ਕਿ ਰਾਤ ਵੀ ਇੱਥੇ ਡਿਊਟੀ ਚੱਲਦੀ ਆ। ਉਹ ਡਿਊਟੀ ਤਾਂ ਚੱਲਦੀ ਆ, ਪਰ ਜਿਹੜੇ ਮੁਲਾਜ਼ਮ ਡਿਊਟੀ ਕਰ ਰਹੇ ਆ ਉਹਨਾਂ ਨੂੰ ਸਾਧਨ ਤਾਂ ਤੁਸੀਂ ਪ੍ਰੋਪਰ ਡਾਕੂਮੈਂਟਾਂ ਨਾਲ ਦਿਓ।
ਫਿਰ ਕੌਣ ਸੇਫ ਹੋਵੇਗਾ ਜੇ ਕੋਈ ਇਸ ਗੱਡੀ ਨਾਲ ਹਾਦਸਾ ਵਾਪਰਦਾ? ਕਿਉਂਕਿ ਇਹ ਵੀ ਇੱਥੇ ਚੱਲ ਰਹੀ ਆ, ਹੋਰ ਲੋਕਾਂ ਦੀ ਆਵਾਜਾਈ ਵੀ ਇੱਥੇ ਚੱਲ ਰਹੀ ਹੈ। ਜੇ ਕੋਈ ਹਾਦਸਾ ਵਾਪਰ ਜਾਂਦਾ, ਡਰਾਈਵਰ ਆਪਣਾ ਲਾਇਸੈਂਸ ਵਿਖਾਵੇਗਾ, ਲੇਕਿਨ ਗੱਡੀ ਜਿਹੜੀ ਆ ਉਸ ਦਾ ਡਾਕੂਮੈਂਟ ਕਿੰਨੇ ਪੂਰੇ ਨੇ ਤੇ ਕਿੰਨੇ ਅਧੂਰੇ ਨੇ? ਅਸੀਂ ਤਾਂ ਕੱਢ ਲਏ ਆ, ਸਾਨੂੰ ਜਵਾਬ ਦੇਣਾ ਪਿਆ ਤਾਂ ਅਸੀਂ ਦੇਵਾਂਗੇ, ਪਰ ਤੁਸੀਂ ਇਹਦਾ ਪਤਾ ਕਰਕੇ ਦੱਸਣਾ ਕਿ ਇਸ ਗੱਡੀ ਦੇ ਡਾਕੂਮੈਂਟ ਕਿਹੜਾ ਕਿਹੜਾ ਘੱਟ ਆ ਔਰ ਕਿਹੜਾ ਪੂਰਾ। ਰਾਤ ਗੱਡੀ ਵੀ ਇਹ ਕੰਮ ਕਰਦੀ ਆ ਔਰ ਬਹੁਤ ਵਧੀਆ ਸਿਸਟਮ ਹੈ ਚੰਡੀਗੜ੍ਹ ਦੇ ਵਿੱਚ, ਹੋਰ ਵੀ ਬਹੁਤ ਫੈਸਿਲਿਟੀਆਂ ਮਿਲਦੀਆਂ ਨੇ, ਲੇਕਿਨ ਇਸ ਫੈਸਿਲਿਟੀ ਬਾਰੇ ਅਸੀਂ ਧੰਨਵਾਦ ਕਰਦੇ ਹਾਂ ਔਰ ਅਸੀਂ ਜਾਗਰੂਕ ਕਰ ਦਈਏ ਕਿ ਚਾਹੇ ਗੱਡੀ ਪ੍ਰਾਈਵੇਟ ਹੈ, ਸਰਕਾਰੀ ਹੈ, ਚਾਹੇ ਉਹ ਦਿਨ ਦਾ ਟਾਈਮ ਹੈ ਜਾਂ ਉਹ ਰਾਤ ਦਾ ਟਾਈਮ ਹੈ, ਪ੍ਰਾਈਵੇਟ ਗੱਡੀਆਂ ਰਾਤ ਚੱਲਦੀਆਂ, ਟੈਕਸੀਆਂ ਚੱਲਦੀਆਂ, ਹੋਰ ਗੱਡੀਆਂ ਚੱਲਦੀਆਂ, ਜੇ ਉਹਨਾਂ ਦੇ ਡਾਕੂਮੈਂਟ ਚੈੱਕ ਕੀਤੇ ਜਾਂਦੇ ਆ ਤਾਂ ਸਰਕਾਰੀ ਗੱਡੀਆਂ ਦੇ ਕਿਉਂ ਨਹੀਂ? ਸਰਕਾਰੀ ਗੱਡੀਆਂ ਰਾਤ ਵੇਲੇ ਚੰਡੀਗੜ੍ਹ ਦੇ ਵਿੱਚ ਚੱਲਦੀਆਂ ਨੇ, ਕਿਉਂ ਇਹਨਾਂ ਦੇ ਡਾਕੂਮੈਂਟ ਜਿਹੜੇ ਚੈੱਕ ਨਹੀਂ ਕੀਤੇ ਜਾਂਦੇ? ਕਿਉਂ ਡਰਾਈਵਰ ਨੂੰ ਹਨੇਰੇ 'ਚ ਰੱਖਿਆ ਜਾਂਦਾ ਹੈ? ਕਾਰਨ ਕੀ ਹੈ? ਕਿੱਥੇ ਜਾਂਦਾ ਉਹ ਪੈਸਾ ਜੋ ਸਰਕਾਰ ਵੱਲੋਂ ਇਹਨਾਂ ਦੇ ਨਾਂ ਤੇ ਲਿਆ ਜਾਂਦਾ ਹੈ? ਇਹ ਵੀ ਹੋ ਸਕਦਾ ਹੈ ਕਿ ਜੋ ਗੱਡੀ ਦੀ ਪਾਸਿੰਗ ਹੈ, ਜੋ ਗੱਡੀ ਦਾ ਟੈਕਸ ਹੈ, ਜੋ ਗੱਡੀ ਦੀ ਇੰਸ਼ੋਰੈਂਸ ਹੈ, ਇਸ ਦਾ ਪੈਸਾ ਸਰਕਾਰ ਦੇ ਖਾਤੇ ਵਿੱਚੋਂ ਆਉਂਦਾ ਹੋਵੇ, ਮਹਿਕਮੇ ਨੂੰ ਆਉਂਦਾ ਹੋਵੇ, ਲੇਕਿਨ ਮਹਿਕਮਾ ਅੱਗੇ ਉਹ ਚੀਜ਼ਾਂ ਦੀ ਪੂਰਤੀ ਨਹੀਂ ਕਰਦਾ, ਖਾਨਾ ਪੂਰਤੀ ਕਾਗਜ਼ਾਂ 'ਚ ਹੁੰਦੀ ਹੋਵੇਗੀ। ਇਸ ਤਰ੍ਹਾਂ ਵੀ ਹੋ ਸਕਦਾ ਹੈ। ਸਵਾਲ ਖੜ੍ਹੇ ਕਰਦਾ ਇਹ ਨੰਬਰ। ਇਹ ਨੰਬਰ ਤੁਸੀਂ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਔਰ ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਔਰ ਅਗਲੀ ਵਾਰ ਫਿਰ ਤੁਹਾਨੂੰ ਅਗਲੇ ਪੱਖ ਵੀ ਵਿਖਾਵਾਂਗੇ ਕਿ ਕਾਰਨ ਕੀ ਹੈ ਇਸ ਤਰ੍ਹਾਂ ਕਿੰਨੀਆਂ ਗੱਡੀਆਂ ਸਰਕਾਰੀ ਇੱਥੇ ਚੱਲਦੀਆਂ ਜਾਂ ਚੰਡੀਗੜ੍ਹ ਦੇ ਕੈਮਰੇ ਜਿਹੜੇ ਆ ਸਰਕਾਰੀ ਗੱਡੀਆਂ ਤੇ ਅਸਰ ਨਹੀਂ ਕਰਦੇ। ਇਹ ਤੁਸੀਂ ਜ਼ਰੂਰ ਕਮੈਂਟ ਕਰਨਾ ਹੈ। ਜਿੰਨੇ ਕੈਮਰੇ ਲੱਗੇ ਆ, ਜਿਵੇਂ ਆਵਾਜ਼ ਉਠਾਈ ਜਾਂਦੀ ਆ, ਫਿਰ ਤਾਂ ਇਸ ਗੱਡੀ ਦੇ ਰੋਜ਼ ਚਲਾਨ ਹੁੰਦੇ ਹੋਣਗੇ, ਇੱਕ ਬੱਤੀ ਤੋਂ ਦੂਸਰੀ ਬੱਤੀ, ਤੀਸਰੀ ਬੱਤੀ ਤੇ ਚੌਥੀ ਬੱਤੀ, ਇਹ ਤੇ ਹਰ ਲਾਈਟ ਤੇ ਇਸਦਾ ਚਲਾਨ ਹੁੰਦਾ ਹੋਵੇਗਾ। ਪਰ ਚਲਾਨ ਸ਼ੋਅ ਨਹੀਂ ਹੋ ਰਹੇ ਆਨਲਾਈਨ, ਬਾਕੀ ਸਾਰਾ ਕੁਝ ਸ਼ੋਅ ਹੋ ਰਿਹਾ। ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਔਰ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।